ਮਹਾਨ ਤਪਸਵੀ ਬਾਬਾ ਸ਼੍ਰੀ ਚੰਦ ਜੀ ਦੇ ਅੱਜ ਜਨਮ ਦਿਨ ਮੌਕੇ ਅਸੀਂ ਪਹੁੰਚੇ ਹਾਂ ਡੇਰਾ ਭਿਆਣਾ ਸਾਹਿਬ, ਪਿੰਡ ਗੋਬਿੰਦਪੁਰਾ, ਹਰਰੰਗਪੁਰਾ ਦੇ ਵਿੱਚ। ਤਾਂ ਅੱਜ ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਤਾਂ ਜਾਣਦੇ ਹਾਂ ਸਾਡੇ ਹੈੱਡ ਗ੍ਰੰਥੀ ਬਾਬਾ ਸਰਜੀਤ ਜੀ ਤੋਂ, ਬਾਬਾ ਜੀ ਬਾਰੇ ਗੱਲਾਂ ਬਾਤਾਂ ਕਰਦੇ ਹਾਂ। ਸਰਜੀਤ ਸਿੰਘ ਨਾਲ ਗੱਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ, ਵਧੀਆ।
ਅੱਜ ਡੇਰਾ ਭਿਆਣਾ ਸਾਹਿਬ ਦੇ ਵਿੱਚ ਜੀ, ਜਿਵੇਂ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ।
ਹਾਂਜੀ। ਹਾਂਜੀ।
ਤਾਂ ਇਹਦਾ ਜਿਵੇਂ ਅੱਜ ਦਾ ਦਿਨ ਹੈ ਜੀ, ਹਾਂਜੀ। ਇਹ ਹਰ ਸਾਲ ਆਪਾਂ ਇੱਥੇ ਮਨਾਉਂਦੇ ਹਾਂ ਜੀ?
ਹਾਂਜੀ, ਹਰ ਸਾਲ ਹੀ ਜਿਹੜੀ ਭਾਦੋਂ ਦੀ ਮੰਨ ਲਓ ਸੁਦੀ ਹੈ ਨਾ, ਨੌਮੀ, ਉਦੋਂ ਮਨਾਇਆ ਜਾਂਦਾ ਹੈ।
ਹਾਂਜੀ। ਜੀ।
ਇਹ ਬਾਬਾ ਸ੍ਰੀ ਚੰਦ ਮਹਾਰਾਜ ਜੀ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਦੇ ਵੱਡੇ ਸੁਪੁੱਤਰ ਸਨ, ਇਹ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ।
ਜੀ।
ਇਹ ਉਦਾਸੀਆਂ ਦੇ ਜਿਹੜੇ ਮਤਲਬ ਡੇਰੇ ਆ ਜਿੰਨੇ ਵੀ, ਉਹਨਾਂ ਵਿੱਚ ਅੱਜ ਦੇ ਦਿਨ ਸਾਰੇ ਉਹ ਮਨਾਇਆ ਜਾਂਦਾ।
ਜਿਹੜੇ ਉਦਾਸੀਆਂ ਦੇ ਡੇਰੇ ਹਨ, ਉਹਨਾਂ ਦੇ ਵਿੱਚ ਬਾਬਾ ਜੀ ਦਾ
ਮਨਾਇਆ ਜਾਂਦਾ ਹੈ, ਜਨਮ ਦਿਨ ਮਨਾਇਆ ਜਾਂਦਾ ਬਾਬਾ ਜੀ ਦਾ।
ਜਨਮ ਦਿਨ ਜਿਵੇਂ ਆਪਾਂ ਉੱਥੇ ਡੇਰੇ ਦੇ ਵਿੱਚ ਕੀ ਕੀ ਬਣਦਾ ਜੀ ਮਤਲਬ?
ਇੱਥੇ ਜੀ ਰੋਟ ਪ੍ਰਸਾਦ ਬਣਦਾ, ਜਿਵੇਂ ਆਪਣੇ ਲੰਗਰ ਦੇ ਵਿੱਚ ਤਿਆਰ ਹੋਈ ਜਾਂਦਾ ਜੀ, ਬਹੁਤ ਸੰਗਤਾਂ ਮੁੰਡੇ ਪਿੰਡ ਵਿੱਚੋਂ ਆ ਕੇ ਸੇਵਾ ਕਰੀ ਜਾਂਦੇ ਆ, ਉਹ ਤੁਸੀਂ ਦੇਖ ਸਕਦੇ ਹੋ ਉੱਥੇ ਜਾ ਕੇ, ਲੰਗਰ ਦੇ ਵਿੱਚ ਬਣੀ ਜਾਂਦਾ।
ਰੋਟ ਪ੍ਰਸਾਦ ਬਣ ਰਿਹਾ।
ਇਹਨੂੰ ਰੋਟ ਪ੍ਰਸਾਦ ਕਹਿੰਦੇ ਆ, ਹਾਂਜੀ।
ਤੇ ਨਾਲ ਨਾਲ ਲੰਗਰ ਚੱਲ ਰਿਹਾ?
ਹਾਂ, ਲੰਗਰ ਵੀ ਚੱਲ ਰਿਹਾ ਜੀ, ਸੰਗਤਾਂ ਛਕੀ ਜਾਂਦੀਆਂ, ਸੁਬਾਹ ਤੋਂ ਚੱਲ ਰਿਹਾ 6 ਵਜੇ ਤੋਂ।
ਪਿੰਡ ਦੇ ਜਿਵੇਂ ਸੇਵਾਦਾਰ ਲੱਗੇ ਹੋਏ ਨੇ?
ਹਾਂਜੀ। ਹਾਂਜੀ, ਹਾਂਜੀ।
ਤੇ ਉਹ ਜਾਣੀ ਉਹ ਜਿਹੜਾ ਰੋਟ ਪ੍ਰਸਾਦ ਆਪਣਾ ਤਿਆਰ ਹੋ ਰਿਹਾ?
ਹਾਂ, ਉਹ ਤਿਆਰ ਹੋ ਰਿਹਾ ਜੀ। ਸ਼ਾਮ ਨੂੰ 3 ਵਜੇ ਉਹਦਾ ਭੋਗ ਲੱਗੂਗਾ ਦਰਬਾਰ ਸਾਹਿਬ ਦੇ ਵਿੱਚ, ਧੂਣਾ ਸਾਹਿਬ ਵਿੱਚ ਆਰਤੀ ਪੂਜਾ ਕਰਕੇ, ਤੇ ਉਸ ਤੋਂ ਬਾਅਦ ਉਹ ਵਰਤਾਇਆ ਜਾਵੇਗਾ।
ਉਸ ਤੋਂ ਬਾਅਦ ਉਹ ਵਰਤਾਇਆ ਜਾਵੇ।
ਹਾਂਜੀ।
ਹੁਣ ਕਰਦੇ ਹਾਂ ਗੱਲ ਬਾਬਾ ਪੂਰਨਦਾਸ ਜੀ ਨਾਲ, ਕਿਉਂਕਿ ਡੇਰੇ ਦੇ ਇਹ ਮੁਖੀ ਨੇ ਬਾਬਾ ਪੂਰਨਦਾਸ ਜੀ। ਮਹਾਰਾਜ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ? ਅੱਜ ਜਿਹੜਾ ਆਪਾਂ ਇਹ ਦਿਨ ਮਨਾ ਰਹੇ ਹਾਂ ਜੀ ਬਾਬਾ ਸ਼੍ਰੀ ਚੰਦ ਜੀ ਦਾ, ਇਹ ਆਪਾਂ ਹਰ ਸਾਲ ਹੀ ਮਨਾਉਂਦੇ ਹਾਂ ਜੀ। ਤੇ ਡੇਰੇ ਦੇ ਸਾਰੇ ਸਹਿਯੋਗ ਨਾਲ ਤੇ ਨਗਰ ਦੇ ਸਹਿਯੋਗ ਨਾਲ ਮਨਾ ਰਹੇ ਹਾਂ ਜੀ। ਤੇ ਤੁਸੀਂ ਮਤਲਬ ਇੱਥੇ ਹੋਰ ਕੀ ਨਾਲ ਪ੍ਰਬੰਧ ਕੀਤੇ ਹੋਏ ਜੀ?
ਹੋਰ ਨਾਲ ਆਪਣਾ ਬਾਬੇ ਦਾ ਦਾਲ ਰੋਟੀ ਚੱਲੀ ਜਾਂਦੀ ਹੈ।
ਜੀ। ਪ੍ਰਸ਼ਾਦਾ ਪਾਣੀ ਚੱਲ ਰਿਹਾ ਜੀ?
ਪਾਣੀ ਚੱਲ ਰਿਹਾ ਸਾਰਾ ਕੁਛ।
ਜਾਣੀ ਉਹ ਜਿਹੜਾ ਪ੍ਰਸ਼ਾਦ ਆਪਾਂ ਵਰਤਾਉਣਾ ਤੇ ਉਹ
ਹਾਂ, ਉਹ ਵਰਤਾਉਣਗੇ ਤਿੰਨ
ਉਹ 3 ਵਜੇ ਵਰਤਾਉਣਾ।
3 ਵਜੇ ਚੱਲ ਰਿਹਾ। ਉਸ ਤੋਂ ਬਾਅਦ ਆਪਣਾ 3 ਵਜੇ ਤੋਂ ਬਾਅਦ ਕੇ ਆਪਣਾ ਧੂਣੇ ਦੇ ਵਿੱਚ ਭੋਗ, ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ 'ਚ ਆਰਤੀ ਕਰਕੇ, ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ 'ਚ ਵਰਤਾਉਣ।
ਦਰਬਾਰ ਸਾਹਿਬ ਚੋਂ ਵਰਤਾਉਣ ਲੱਗਣਗੇ। ਜਿਵੇਂ ਆਪਾਂ ਪ੍ਰਸ਼ਾਦ ਪ੍ਰਸ਼ਾਦ ਤੌਰ ਤੇ ਬਣਾਉਣਾ।
ਪ੍ਰਸ਼ਾਦ ਤੌਰ ਤੇ।
ਜਿਹੜੇ ਸਾਡੇ ਨਗਰ ਦੇ ਜਾਂ ਆਸ-ਪਾਸ ਦੇ ਲੋਕ।
ਆਸ-ਪਾਸ ਦੇ ਲੋਕ ਆਉਂਦੇ ਹੋਣਗੇ, ਸੰਗਤ ਆਊਗੀ।
ਜੀ।
ਸਾਰੇ ਇਕੱਠੇ ਫਿਰ ਪ੍ਰਸ਼ਾਦ।
ਬਾਬਾ ਸ਼੍ਰੀ ਚੰਦ ਜੀ ਬਾਰੇ ਗੱਲਾਂ ਬਾਤਾਂ ਕੀਤੀਆਂ ਆਪਾਂ, ਸਾਡੇ ਗ੍ਰੰਥੀ ਸਿੰਘ ਨਾਲ ਵੀ ਗੱਲਾਂ ਬਾਤਾਂ ਕੀਤੀਆਂ, ਬਾਬਾ ਪੂਰਨ ਦਾਸ ਨਾਲ ਵੀ ਗੱਲਾਂ ਕੀਤੀਆਂ। ਇਹ ਅਸੀਂ ਜਾਣਦੇ ਹਾਂ ਸਾਡੇ ਸਤਿਕਾਰਯੋਗ ਰਾਮ ਸਰਨ ਜੀ, ਕਿਉਂਕਿ ਇਹ ਲੰਮੇ ਸਮੇਂ ਤੋਂ ਡੇਰਾ ਭਿਆਣਾ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ, ਤਾਂ ਇਹਨਾਂ ਤੋਂ ਵੀ ਆਪਾਂ ਬਾਬਾ ਸ਼੍ਰੀ ਚੰਦ ਜੀ ਬਾਰੇ ਕੋਈ ਦੋ ਗੱਲਾਂ ਇਹਨਾਂ ਨਾਲ ਸਾਂਝੀਆਂ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਠੀਕ ਠਾਕ।
ਮਹਾਰਾਜ ਜੀ, ਜਿਵੇਂ ਅੱਜ ਦਾ ਆਪਾਂ ਦਿਨ ਮਨਾ ਰਹੇ ਹਾਂ ਜੀ, ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਹੈ ਅੱਜ ਇਹਨਾਂ ਦਾ, ਤਾਂ ਜਿਵੇਂ ਅੱਜ ਦਾ ਦਿਨ ਮਨਾ ਰਹੇ ਹਾਂ ਆਪਾਂ, ਇਹਨਾਂ ਬਾਰੇ ਤੁਸੀਂ ਸਾਨੂੰ ਥੋੜ੍ਹੀ ਮੋਟੀ ਜਾਣਕਾਰੀ ਬਾਬਾ ਜੀ ਬਾਰੇ ਦਿਓ।
ਪੂਜਾ ਪਾਠ ਅਸੀਂ ਤਾਂ ਮਾਤਰਿਆਂ ਦੇ ਪਾਠ ਕਰਦੇ ਹਾਂ ਜੀ।
ਮਾਤਰਿਆਂ ਠੀਕ ਹੈ।
ਦੇ, ਹਾਂ। ਮਾਤਰਿਆਂ ਦੀ ਯਾਦ ਹੈ। ਜਿਹੜਾ ਮਾਤਰਾ ਹੈ।
ਇਹਨਾਂ ਦੀ ਯਾਦ ਹੈ।
ਹਾਂ, ਉਹ ਮਤਲਬ ਇੱਥੇ ਸਾਰਾ ਮਾਤਰੇ ਪੜ੍ਹਾਂਗੇ, ਉਹਨਾਂ ਦੇ ਹੋਮ ਪਾਵਾਂਗੇ ਧੂਣਾ ਸਾਹਿਬ।
ਧੂਣਾ ਸਾਹਿਬ ਦੇ।
ਹਾਂ। ਜਿਹੜੇ ਚ ਮਹੰਤ ਹੋਣਗੇ, ਉਹ ਵੀ ਹੋਣਗੇ ਕੋਲ ਬੈਠੇ।
ਅੱਛਾ, ਕੋਈ ਜਿਹੜੇ ਸੰਤ ਮਹਾਤਮਾ ਵੀ ਹੁੰਦੇ ਉੱਥੇ?
ਹਾਂ, ਜਿਹੜੇ ਮੇਨ ਬੰਦੇ ਉਹ ਵੀ ਬੈਠਣਗੇ ਨਾਲ।
ਉਹ ਬੈਠਣੇ ਨਾਲ। ਤਾਂ ਉਹ ਪੁਰਾਣੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਮਤਲਬ ਉਵੇਂ ਆਪਾਂ ਉਹਨਾਂ ਦੀ ਜਿਹੜੀ ਪਰੰਪਰਾ ਆਪਾਂ ਕਹਿ ਸਕਦੇ ਹਾਂ ਨਾ, ਇਹਨੂੰ ਆਪਾਂ ਪਰੰਪਰਾ ਹੀ ਕਹਾਂਗੇ।
ਹਾਂਜੀ। ਪਹਿਲਾਂ ਜਿਵੇਂ ਜਿਵੇਂ ਮਰਜ਼ਾਦਾ ਤੁਰੀ ਆਉਂਦੀ ਹੈ, ਉਵੇਂ ਹੀ ਤੁਰੀ ਆਉਂਦੀ ਹੈ।
ਜਿਵੇਂ ਪਿਛਲੇ ਸਮੇਂ ਤੋਂ ਸਾਧੂਆਂ ਦੀ ਜਿਹੜੀ ਮਰਜ਼ਾਦਾ ਹੈਗੀ, ਤੇ ਉਸੇ ਤਰ੍ਹਾਂ ਹੀ ਆਪਾਂ ਅੱਜ ਆਪਣੇ ਪਿੰਡ ਇਹ, ਹਾਂ, ਵੀ ਗੋਬਿੰਦਪੁਰਾ ਡੇਰਾ ਭਿਆਣਾ ਸਾਹਿਬ ਦੇ ਵਿੱਚ ਆਪਾਂ ਇਹ ਮਨਾਉਂਦੇ ਹਾਂ।
ਹਾਂ, ਉਵੇਂ ਹਾਂ, ਗੋਬਿੰਦਪੁਰੇ।
ਤੇ ਜਾਣੀ ਜਿਹੜੀ ਸੰਗਤ ਹੈ ਜੀ, ਇਹ ਆਪਣੇ ਇਕੱਲੀ ਗੋਬਿੰਦਪੁਰਾ ਆਸ-ਪਾਸ ਦੇ ਪਿੰਡ ਦੀ ਹੈ ਜਾਂ ਗੋਬਿੰਦਪੁਰਾ ਪਿੰਡ ਦੀ ਹੁੰਦੀ ਹੈ?
ਪਾਸੇ ਵੀ ਆ ਜਾਂਦੇ, ਪਾਸੇ ਵਾਲੇ ਨੇੜੇ ਪਿੰਡਾਂ ਦੇ, ਜਿਹਨੂੰ ਪਤਾ ਲੱਗਦਾ ਉਹ ਆਉਂਦੇ ਜੀ।
ਵੀ ਜਿਹੜੀ ਅੱਜ ਦੇ ਜਿਹੜਾ ਦਿਨ ਹੈ, ਤਾਂ ਜਿਹੜੇ ਆਸ-ਪਾਸ ਦੇ ਲੋਕ, ਗੁਆਂਢੀ ਪਿੰਡਾਂ ਦੇ ਲੋਕ ਵੀ ਇੱਥੇ, ਤੇ ਜਾਣੀ
ਹਾਂਜੀ, ਹਾਂਜੀ। ਹਾਂਜੀ, ਉਹ ਆਉਂਦੇ ਸਾਰੇ।
ਆਉਂਦੇ ਆ।
ਜਿਨ੍ਹਾਂ ਦੀ ਸ਼ਰਧਾ ਉੱਥੇ ਮੱਥਾ ਟੇਕਣ ਆਉਂਦੇ। ਚਲੋ ਜੀ, ਬਹੁਤ ਵਧੀਆ ਤੁਸੀਂ ਮੈਨੂੰ ਇਹ ਜਾਣਕਾਰੀ ਦਿੱਤੀ, ਕਿਉਂਕਿ ਜਿਹੜਾ ਆਉਣ ਵਾਲੀ ਜਨਰੇਸ਼ਨ ਹੈ ਜਾਂ ਆਉਣ ਵਾਲੇ ਸਾਡੇ ਬੱਚੇ ਨੇ, ਹੈ ਨਾ, ਉਹਨਾਂ ਨੂੰ ਇਸ ਇਤਿਹਾਸ ਬਾਰੇ ਨਹੀਂ ਪਤਾ, ਤੇ ਇਸ ਕਰਕੇ ਆਪਾਂ ਅੱਜ ਤੁਹਾਡੇ ਨਾਲ ਇਹ ਗੱਲਾਂ ਸਾਰੀਆਂ ਸਾਂਝੀਆਂ ਕੀਤੀਆਂ ਜੀ। ਅੱਜ ਜਾਣਦੇ ਹਾਂ ਜਗਦੇਵ ਸਿੰਘ ਜੀ ਤੋਂ, ਡੇਰਾ ਭਿਆਣਾ ਸਾਹਿਬ ਦੇ ਵਿੱਚ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਤਾਂ ਜਿਹੜਾ ਕਿ ਰੋਟ ਪ੍ਰਸਾਦ ਬਣਦਾ ਹੈ, ਉਹਦੇ ਵਿੱਚ ਕੀ ਕੀ ਪੈਂਦਾ ਹੈ ਤੇ ਕਿਵੇਂ ਬਣਦਾ ਉਹ, ਉਹਦੇ ਬਾਰੇ ਬਾਬਾ ਜਗਦੇਵ ਜੀ ਉਹਨਾਂ ਤੋਂ ਕਰਦੇ ਹਾਂ ਗੱਲਬਾਤ। ਮਹਾਰਾਜ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ।
ਮਹਾਰਾਜ ਜੀ, ਜਿਵੇਂ ਅੱਜ ਦਾ ਦਿਨ ਮਨਾਇਆ ਜਾ ਰਿਹਾ ਹੈ, ਇਹਦੇ ਬਾਰੇ ਸਾਨੂੰ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਜ਼ਰੂਰ ਦੱਸੋ ਵੀ ਇਹ ਜਿਹੜਾ ਰੋਟ ਪ੍ਰਸਾਦ ਹੈ, ਉਹ ਕਿਸ ਤਰ੍ਹਾਂ ਬਣਦਾ ਹੈ ਤੇ ਇਹਦੇ ਵਿੱਚ ਕੀ ਕੀ ਪੈਂਦਾ ਹੈ ਤੇ ਇਹਦਾ ਕੀ ਇਤਿਹਾਸ ਹੈ, ਬਾਬਾ ਜੀ ਬਾਰੇ ਵੀ ਥੋੜ੍ਹਾ ਜਿਹਾ ਸਾਨੂੰ।
ਹਾਂਜੀ। ਹਾਂਜੀ, ਇਹ ਬਾਬਾ ਸ਼੍ਰੀ ਸ਼੍ਰੀ 108, ਠੀਕ ਹੈ ਜੀ, ਤੇ ਬਾਬਾ ਸ਼੍ਰੀ ਚੰਦ ਜੀ, ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਸਾਡੇ ਡੇਰਾ ਭਿਆਣਾ ਸਾਹਿਬ ਵਿੱਚ ਹਰ ਸਾਲ ਦੀ ਤਰ੍ਹਾਂ।
ਜੀ। ਜੀ।
ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ।
ਹਾਂਜੀ, ਹਰ ਸਾਲ ਦੀ ਤਰ੍ਹਾਂ।
ਠੀਕ ਹੈ।
ਠੀਕ ਹੈ ਜੀ। ਜਿਹੜਾ ਤੁਸੀਂ ਕਹਿੰਦੇ ਵੀ ਬਣਾਉਣਾ ਵੀ ਥੋੜ੍ਹਾ ਜਿਹਾ ਤਾਂ ਬਰਾਬਰ ਦਾ ਤਾਂ ਇਹਦੇ ਵਿੱਚ ਆਟਾ ਪੈਂਦਾ ਪਹਿਲਾਂ, ਆਟੇ ਦੇ ਵਿੱਚ ਘਿਓ ਨਾਲ ਗੁੰਨਣਾ ਪੈਂਦਾ, ਫਿਰ ਉਹ ਤੋਂ ਬਾਅਦ ਹਾਂਜੀ ਹਾਂਜੀ, ਦੇਸੀ ਘਿਓ ਦਾ, ਦੇਸੀ ਘਿਓ ਨਾਲ ਹੀ ਮੰਨ ਲਓ ਉਹਨੂੰ ਗੁੰਨਣਾ ਪੈਂਦਾ ਅਤੇ ਫਿਰ ਕੱਚੀ ਲੱਸੀ ਨਾਲ ਗੁੰਨਣਾ ਪੈਂਦਾ ਵਿੱਚ ਨਾਲ ਲਾ ਕੇ।
ਦੇਸੀ ਘਿਓ ਦੀ ਗੱਲ ਕਰਦੇ
ਉਸ ਤੋਂ ਬਾਅਦ ਮੰਨ ਲਓ ਵੀ ਉਹਦੇ ਵਿੱਚ ਘਿਓ 'ਚ ਪੱਕਦਾ।
ਜੀ।
ਉਸ ਤੋਂ ਬਾਅਦ ਮੰਨ ਲਓ ਵੀ ਜਿਵੇਂ 50 ਕਿੱਲੋ ਬਣਾਉਣਾ, 50 ਕਿੱਲੋ ਆਟਾ ਪੈ ਗਿਆ, 50 ਕਿੱਲੋ ਹੀ ਘਿਓ ਪੈ ਗਿਆ ਅਤੇ 50 ਕਿੱਲੋ ਹੀ ਖੰਡ ਪੈ ਗਈ।
ਹਾਂਜੀ, ਠੀਕ ਹੈ।
ਇਹਨਾਂ ਨੂੰ ਬਰਾਬਰ ਦਾ ਕਰਕੇ ਮੰਨ ਲਓ ਪੂਰਾ ਕੁੱਟ ਕੂੰਡਿਆਂ 'ਚ ਕੁੱਟ ਕੇ, ਉਖਲੀਆਂ 'ਚ ਤੁਸੀਂ ਦੇਖ ਹੀ ਆਏ ਹੋ ਵੀ ਸਾਰੀਆਂ ਉਖਲੀਆਂ 'ਚ ਕੁੱਟ ਕੇ, ਕੂੰਡਿਆਂ 'ਚ ਛਾਣ ਕੇ ਪੂਰਾ ਵਧੀਆ।
ਹੂੰ ਹੂੰ
ਉਸ ਤੋਂ ਬਾਅਦ ਉਹਦੇ ਵਿੱਚ ਦੇਸੀ ਖੰਡ ਮਿਲਾਈ ਜਾਂਦੀ ਹੈ। ਖੰਡ ਮਿਲਾ ਕੇ ਜਿਹੜਾ ਬਚਦਾ ਘਿਓ ਉਹ ਉਹਦੇ ਵਿੱਚ ਪਾਇਆ ਜਾਂਦਾ।
ਜਿਹੜਾ ਉਹ ਘਿਓ ਜਿਹੜਾ ਬਚਦਾ, ਮਤਲਬ ਮਠੀ ਰਹਿ ਜਾਂਦਾ ਘਿਓ ਕਹਿੰਦੇ ਜਿਹਨੂੰ।
ਹਾਂਜੀ ਹਾਂਜੀ, ਹਾਂ, ਉਹ ਸਾਰਾ ਵਿੱਚ ਪਾਇਆ ਜਾਂਦਾ।
ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਮੰਨ ਲਓ ਵੀ 4 ਕੁ ਵਜੇ ਬਾਬੇ ਜੀ ਦਾ ਭੋਗ ਲਵਾਉਂਦੇ ਹਾਂ। ਉਸ ਤੋਂ ਬਾਅਦ ਸਾਰੇ ਲੰਗਰ ਨੂੰ ਪ੍ਰਸ਼ਾਦ ਵੰਡਦੇ ਹਾਂ। ਜਿਹੜੀ ਬਾਹਰੋਂ ਸੰਗਤ ਆਉਂਦੀ ਆ ਉਹਨੂੰ ਵੀ ਦਿੰਦੇ ਹਾਂ, ਜਿਹੜਾ ਪਿੰਡ ਦੇ ਆ ਉਹਨਾਂ ਨੂੰ।
ਯਾਨੀ ਆਸ-ਪਾਸ ਦੇ ਲੋਕ ਵੀ ਇੱਥੇ ਆਉਂਦੇ ਆ।
ਹਾਂਜੀ ਹਾਂ, ਜਿਵੇਂ ਬੀਬੀ ਵਾਲਾ ਹੋ ਗਿਆ, ਜੋਗਾਨੰਦ ਹੋ ਗਿਆ, ਖਿਆਲੀ ਵਾਲਾ ਹੋ ਗਿਆ, ਢੇਰਮਾ ਹੋ ਗਿਆ, ਸੇਮਾ ਹੋ ਗਿਆ, ਭੁੱਚੋ ਹੋ ਗਿਆ। ਹਾਂਜੀ, ਇਹ ਪੰਜ ਚਾਰ ਪਿੰਡ ਸਾਡੇ ਸਾਰੇ ਆਉਂਦੇ ਆ।
ਡੇਰਾ ਭਿਆਣਾ ਸਾਹਿਬ।
ਹਾਂ, ਡੇਰਾ ਭਿਆਣਾ ਸਾਹਿਬ ਬਾਬੇ ਭਾਈ ਭਗਤੂ ਜੀ ਦੀ ਇਹ ਜਗ੍ਹਾ ਹੈ। ਹਾਂ।
ਤੇ ਨਾਲ ਨਾਲ ਤੁਸੀਂ ਜਿਵੇਂ ਲੰਗਰ ਵੀ ਸੁਬਾਹ ਤੋਂ ਲੰਗਰ ਚੱਲਦਾ ਜੀ?
ਹਾਂਜੀ ਹਾਂ, ਲੰਗਰ ਹਾਂ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦਾ।
ਲੰਗਰ ਤਾਂ ਡੇਰਾ ਭਿਆਣਾ ਸਾਹਿਬ ਦੀ ਆਪਾਂ ਜੇ ਗੱਲ ਕਰੀਏ ਤਾਂ ਹਰ ਰੋਜ਼ ਹੀ
ਹਾਂਜੀ, ਉਹ ਤਾਂ ਹਰ ਰੋਜ਼ ਦੀ ਤਰ੍ਹਾਂ ਚੱਲਦਾ। ਅੱਜ ਵੀ ਹਰ ਮੰਨ ਲਓ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਾਰਾ ਪਿੰਡ ਉਂ ਹੀ ਆ ਜਾਂਦਾ, ਲੰਗਰ ਪਾਣੀ ਆਪਦਾ ਛਕ ਕੇ ਜਾਂਦਾ।
ਲੰਗਰ ਪਾਣੀ ਉਹ ਛਕ ਕੇ ਜਾਂਦਾ।
ਹਾਂ, ਪੂਰਾ ਨਿਹਚਾ ਨਾਲ ਆਉਂਦੇ ਆ।
ਖਾਲਸਾ ਜੀ, ਜਿਵੇਂ ਤੁਸੀਂ ਇਹਨਾਂ ਨਾਲ ਇੱਥੇ ਸੇਵਾ ਕਰਦੇ ਹੋ, ਤਾਂ ਜਿਹੜਾ ਸਾਡਾ ਇਹ ਇਤਿਹਾਸ ਹੈ, ਇਹ ਜਿਵੇਂ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਨਹੀਂ ਪਤਾ, ਜਿਵੇਂ ਬਾਬਾ ਸ਼੍ਰੀ ਚੰਦ ਜੀ ਨੇ ਆਪਦੇ ਤਪ ਸਥਾਨ ਇਹਨਾਂ ਦੇ ਹੋ ਗਏ ਜਾਂ ਇਹਨਾਂ ਨੇ ਜਿਵੇਂ ਪਾਠ ਪੂਜਾ ਕੀਤੀਆਂ ਹਨਾ, ਤਾਂ ਉਹਨਾਂ ਹੋਰ ਆਸ-ਪਾਸ ਵੀ ਬਣਦਾ ਜਾਂ ਇੱਕ ਗੋਬਿੰਦਪੁਰਾ ਪਿੰਡ ਦੇ ਵਿੱਚ ਹੀ ਬਣਦਾ?
ਨਹੀਂ, ਉਹ ਆਸ-ਪਾਸ ਹੋਰ ਜਿੱਥੇ ਸ਼੍ਰੀ ਸ਼੍ਰੀ 108 ਡੇਰਾ ਹੈ ਉੱਥੇ ਬਣਦਾ ਜੀ।
ਹਾਂਜੀ,
ਉੱਥੇ ਮੰਨ ਲਓ ਬਾਬੇ ਸ਼੍ਰੀ ਚੰਦ ਦਾ ਧੂਣਾ ਹੁੰਦਾ।
ਯਾਨੀ ਉਦਾਸੀਨ ਜਿਹੜੇ ਡੇਰੇ ਨੇ
ਹਾਂਜੀ ਹਾਂਜੀ, ਉਹਨਾਂ 'ਚ ਬਣਦਾ। ਕਿਸੇ ਡੇਰੇ 'ਚ ਭਾਵੇਂ ਨਾ ਬਣਦਾ, ਉਹ ਨਹੀਂ, ਹਰ ਇੱਕ 'ਚ ਬਣਦਾ।
ਯਾਨੀ ਇਹਨੂੰ ਰੋਡ ਪ੍ਰਸਾਦ,
ਹਾਂਜੀ, ਇਹਨੂੰ ਰੋਡ ਪ੍ਰਸ਼ਾਦ ਤੇ ਜਾਣਿਆ ਜਾਂਦਾ।
ਰੋਡ ਪ੍ਰਸਾਦ ਨਾਲ ਜਾਣਿਆ ਜਾਂਦਾ।
ਹਾਂਜੀ।
ਲਓ ਜੀ ਦੋਸਤੋ, ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਨ ਮਨਾਇਆ ਗਿਆ ਪਿੰਡ ਗੋਬਿੰਦਪੁਰਾ ਤੇ ਡੇਰਾ ਭਿਆਣਾ ਸਾਹਿਬ ਦੇ ਵਿੱਚ। ਤੇ ਤੁਹਾਨੂੰ ਜਿੰਨੀ ਕੁ ਸਾਨੂੰ ਆਪਣੇ ਆਪ ਨੂੰ ਜਾਂ ਸਾਡੇ ਸੇਵਾਦਾਰ ਨੇ ਇਹਨਾਂ ਨੂੰ ਜਾਣਕਾਰੀ ਹੈਗੀ ਸੀ, ਤਾਂ ਅਸੀਂ ਤੁਹਾਨੂੰ ਉਹਦੇ ਨਾਲ ਜਾਣੂ ਕਰਵਾਇਆ। ਤਾਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।